ਵੀਹ ਹਜ਼ਾਰ ਦੀ ਲੈ ਕੋਕੇ ਲਾਤੇ,
ਨਹੀਂ ਜੀ, ਨਹੀਂ
ਆ ਜਾ ਫਿਰ ਇਦੋਂ ਬਾਅਦ ਨਾ ਬਾਈ।
ਚਲਾ
ਹੁਣ ਤੇਰੀ ਮਰਜ਼ੀ ਹੈ।
ਨਹੀਂ, ਬਾ ਕੋਈ ਨਹੀਂ।
ਚਲਾ ਆਪਣੇ ਰਾਜੂ।
ਕੋਕੇ ਖੜ ਜਾ, ਖੜ ਜਾ, ਭੱਜਣਾ।
ਉਹ ਨਹੀਂ ਲੈਣੀ ਹੁਣ, ਉਹਨੇ ਨਹੀਂ ਲੈਣੀ।
ਨਹੀਂ ਪਾਉਂਦਾ ਮੈਂ ਪੈਸੇ ਨਹੀਂ
ਓਏ ਮੈਂ
ਓਏ ਰਾਜੂ, ਓਏ
ਪਾਉਂਦਾ ਦੂਆ ਆ ਬਾਈ,
ਪਾਉਂ ਦੱਸ,
ਰਾਜੂ, ਕਾਹਨੂੰ ਧੱਕਾ ਕਰਦਾ
ਮੈਨੂੰ ਪਤਾ ਯਾਰ, ਐ ਨਹੀਂ ਗੱਲ ਹੈਗੀ,
ਇਹ ਗੱਲ ਨਹੀਂ ਮੋੜਦੀ, ਇਹ ਮੇਰੇ
ਐ ਥੋੜਾ।
ਐ ਨਹੀਂ ਗੱਲ ਹੈਗੀ,
ਇਹਦੇ ਚ ਬੇਇੱਜ਼ਤੀ ਹੋਊਗੀ। ਅਗਲਾ ਰਾਜੂ ਨੇ ਮੁੱਲ ਲਾਤਾ ਭੇਡ ਛੱਡਤੀ, ਮੈਨੂੰ ਸਟਾਰ ਕੌਣ ਕਹੂ ਪੰਜਾਬ ਦੇ ਵਿੱਚ?
ਨਹੀਂ, ਠੀਕ ਆ ਗੱਲ।
ਹਾਂਜੀ, ਕਿਹੜਾ ਪਿੰਡ ਤੇਰਾ?
ਗੰਗੋਰਾ ਪਿੰਡ ਜੀ।
ਗੰਗੋਰਾ। ਬਾਈ ਆਇਆ ਗੰਗੋਰਾ ਤੋਂ ਤੇ ਨਿੰਮਾ ਆਇਆ ਧਨੌਲੇ ਤੋਂ। ਨਿੰਮਾ ਲੈਂਦਾ ਭੇਡਾਂ, ਹੁਣ ਕਰਦਾ ਮੁਲਕ ਚ ਹੇਠਾਂ। ਦੇਖ ਰੱਬ ਦੀਆਂ ਖੇਡਾਂ,
ਵਾਹ ਰਾਜੂ।
ਹੁਣ ਖੇਡਾਂ ਮੈਂ ਪਾਉਂ, ਡੁਗ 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 ਕਰਕੇ ਮਨਾਰੀ ਜਾਊਂ। ਬਾਈ ਕੈ ਰੁਪਈਆਂ ਦੀ ਹੈ?
ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ। ਕਹਿੰਦਾ ਲੈ ਜਾ ਇੱਕੀ ਹਜ਼ਾਰ ਆਧਾਰ, ਇੱਕੀ ਹਜ਼ਾਰ ਦੀ ਆਧਾਰ ਦੇ ਦੇ ਯਾਰ। ਉਹ ਗਾਣੇ ਦੇ ਰੂਪ ਚ ਕਿਹਾ ਸੀ ਮੈਂ, ਕਿਤੇ ਸੱਚ ਨਾ ਮੰਨੀ।
ਹਾਂ ਫਿਰ ਤਾਂ ਕੰਮ ਹੋਈ ਪਿਆ, ਖੁਸ਼ ਹੋ ਗਿਆ ਪੂਰਾ।
ਨਾ ਮੈਂ ਕਿਹਾ
ਲੈ
ਬਾਈ ਗੱਲ ਸੁਣ, ਵੇਚਣ ਵਾਲੀ ਗੱਲ ਕਰ। ਭੇਡ ਦਾ ਦਿੰਦੇ ਆ ਤੈਨੂੰ ਤੇਰਾਂ ਹਜ਼ਾਰ ਫੰਡਰ ਦਾ ਮੁੱਲ, ਤੈਨੂੰ ਕੋਈ ਅਲਾਂਬਾ ਨਹੀਂ।
ਵਿੱਚ ਆਈ ਕੋਈ ਨਹੀਂ। ਨਾ ਜੀ, ਨਾ ਨਾ ਨਾ,
ਕੋਈ ਲਾਂਭਾ ਨਹੀਂ,
ਕਿਰੂ ਕਿਰਜੂ ਨਹੀਂ, ਫੰਡਰੇ ਫਿਰਦੀ ਰਹੂ।
ਹਾਂ
ਬਾ ਫਿਰਦੀ ਰਹੂ, ਜੇ ਸੌ ਫਿਰਦੀ ਇੱਥੇ ਇਹ ਫਿਰਦੀ।
ਹਾਂ, ਸੌ ਤੇ ਇੱਕ ਹੋ ਜੂਗੀ,
ਨਾ ਇੱਕ ਸੌ ਪੰਦਰਾਂ ਤਾਂ ਹੈਗੀਆਂ ਨੇ, ਸੋਲਾਂ ਹੋ ਜਾਣਗੀਆਂ।
ਬਾ ਸੋਲਾਂ ਹੋ ਜਾਣਗੀਆਂ।
ਤੇਰੇ ਕੋਲ ਲੈਣੇ ਮੈਂ। ਅੱਛਾ ਠੀਕ ਆ।
ਫਿਰ ਕਿੰਨੇ ਦੇਣੀ ਹੈ? ਫਿਰ ਪੈਂਤੀ ਦੀ ਵੀ ਨਹੀਂ ਵਿਕਦੀ।
ਘੱਟ ਦੇ ਦੋ ਹਜ਼ਾਰ।
ਕੱਚੀਆਂ ਗੱਲਾਂ ਨਾ ਕਰ, ਜੇ ਵੇਚਣੀ ਹੈ ਵੇਚਣ ਵਾਲੀ ਗੱਲ ਕਰ।
ਨੇੜੇ ਲੱਗੋ, ਮਾਲ ਦਾ ਮੁੱਲ ਲੱਗੋ।
ਨੇੜੇ ਆ,
ਨੇੜੇ ਹੀ ਖੜਾ ਮੈਂ ਤਾਂ ਤੇਰੇ ਕੋਲੇ ਖੜਾ।
ਹਾਂਜੀ ਨਾ ਕੋਲੇ ਤਾਂ ਹੋ ਗਏ ਤੇਰੇ, ਵਧੀਆ ਹੋ ਗਏ ਕੋਲੇ ਤਾਂ।
ਉਰੇ ਆ ਵੇ ਕਹਾਂ ਵੱਟ ਤੇ,
ਉਹ ਕਿੱਥੇ ਆ?
ਯਾਰ ਬਰਾਬਰ ਹੋ ਕੇ ਉਹ ਵੱਟ ਤੇ ਹੀ ਆ ਮੈਂ।
ਵੱਟ ਤੇ ਆ ਜਾ,
ਹਾਂ ਤੇ ਵੱਟ ਤੇ ਆ ਗਿਆ ਬਾਈ।
ਵੱਟ ਤੇ ਖੜੀ ਚਮਕਾਵੇ
ਬਸ ਫੜਾ ਪੈਸੇ ਬਸ।
ਬੋਲ।
ਛਾਪਾਂ ਨਿੰਮੇ ਯਾਰ ਦੀਆਂ। ਦੱਸ ਹੁਣ
ਨਹੀਂ ਨਹੀਂ, ਇੱਥੇ ਨਹੀਂ।
ਚੌਦਾਂ ਦੀ ਦੇਵੇਂਗਾ?
ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ, ਜਮਾ ਹੀ ਨਹੀਂ।
ਸਾਢੇ ਚੌਦਾਂ, ਪੰਦਰਾਂ, ਸਾਢੇ ਪੰਦਰਾਂ, ਸੋਲਾਂ, ਸਾਢੇ ਸੋਲਾਂ, ਸਤਾਰਾਂ।
ਨਹੀਂ ਮਹਾ ਨਹੀਂ,
ਹੁਣ ਕੀ ਕਿੱਧਰ ਜੋੜਾਂ ਤਾਰਾਂ?
ਬਾ ਹੁਣ ਨਾ ਇਦੂ ਨਾ ਵਧਾਈ ਫਿਰ, ਹੁਣ
ਬਸ
ਹਾਂ ਠੀਕ ਆ ਯਾਰ, ਚੱਲ।
ਹੁਣ ਮੇਰੇ ਨਾਲ ਧੱਕਾ ਹੋ ਜੂ
ਨਾ
ਹਾਂ ਦੱਸ ਕਿੱਧਰ ਜੋੜਾਂ
ਹੁਣ ਤਾਂ।
ਨਾ ਧੱਕਾ ਕਿਸੇ ਨਾਲ ਨਾ ਕਰੋ।
ਤਾਰਾਂ,
ਹਾਂ ਮਾਲ ਮੁੱਲ ਹੋਵੇ ਕੋਈ ਚੱਕਰ ਨਹੀਂ।
ਕਿੰਨੇ ਦਾ ਪਾਉਣਾ, ਕਿੰਨੇ ਦਾ ਪਹਿਲਾਂ ਤੂੰ ਤਾਂ ਦੱਸ ਦੇ।
ਕਿੱਧਰ ਜੋੜਾਂ ਤਾਰਾਂ?
ਬੱਤੀ ਹਜ਼ਾਰ ਦੀ ਲੈ ਜਾਓ।
ਕਰ ਲੈ ਮੌਜ ਬਹਾਰਾਂ।
ਉਹਨੇ ਰੁਪਈਆ ਛੇ ਹਜ਼ਾਰ ਵਧਾਤਾ।
ਮੈਂ ਤਿੰਨ ਹਜ਼ਾਰ ਘਟਾਤਾ।
ਪਿੱਛੇ ਨੂੰ ਹੋ ਜਾ ਬਾਈ।
ਚਲੋ ਵੀਰੇ,
ਹੋ ਕਿੱਧਰ ਜੋੜਾਂ ਤਾਰਾਂ,
ਫੰਡਰ ਕਰਨੀ ਦੇਖੀ ਨਾਲ
ਬੱਤੀ ਦੀ ਕਹਦਾ, ਬੱਤੀ ਦੀ।
ਲੈ ਕੇ ਰੁਪਈਏ ਚੜ ਜਾ ਕਾਰਾਂ।
ਕਾਰਾਂ ਤਾਂ ਚੜ੍ਹਦੇ ਹੀ ਰਹਿੰਦੇ ਆ,
ਹਾਂ ਚੜਿਆ ਨਹੀਂ,
ਇਹਨਾਂ ਦੇ ਸਿਰ ਤੇ ਚੜ੍ਹਦੇ ਆ ਕਾਰਾਂ।
ਇਹਨਾਂ ਨਹੀਂ ਚੜਾਉਣਾ,
ਹਾਂ,
ਮੈਂ ਤਾਂ ਤੈਨੂੰ ਮੁੱਲ ਲਾਤਾ ਪੂਰਾ, ਹੁਣ ਤੇਰੀ
ਇਹਨਾਂ ਨਹੀਂ ਚੜਾਉਣਾ,
ਨਹੀਂ ਪੂਰਾ ਕਾਹਨੂੰ ਲੱਗਿਆ।
ਮਰਜ਼ੀ ਹੈ। ਫੰਡਰ ਭੇਡ ਅੱਜ ਦੇ ਜ਼ਮਾਨੇ 'ਚ ਯਾਰ।
ਨਾ ਨਾ, ਚਾ ਮੇਰੇ ਕੰਨੀ ਯਾਰ ਤੁਸੀਂ ਆ ਫੰਡਰ ਕਹਿ ਕੇ ਕਰ ਲੋ, ਕੁਛ ਕਰੋ,
ਇਹਦੇ ਅਸੀਂ ਇਹ ਕੰਮ ਨਹੀਂ, ਹਜੇ ਕੱਚੀ ਹੈ, ਜੇ ਗੱਭਣ ਹੁੰਦੀ ਮੈਂ ਦੱਸਦਾ। ਮੈਂ ਵੀ ਇਹਦੇ ਚੋਂ ਨਿਕਲਣਾ ਹੈ, ਤੈਂ ਵੀ ਨਿਕਲਣਾ,
ਫਿਰ ਉਹ ਜਿਹੇ ਪੈਸੇ ਲੱਗ ਜਾਂਦੇ।
ਕੋਈ ਨਹੀਂ।
ਫਸਣਾ ਨਿੰਮੇ ਨੇ।
ਫਸਦਾ ਰੇ ਝਾੜਾ ਚੱਪਲ ਨੂੰ ਕੀ ਲੈਣਾ
ਫਾਹਦਾ ਕੋਈ ਵੀ ਨਹੀਂ ਯਾਰ।
ਇਹਦਾ, ਇਹਦੀ ਕਿਸਮਤ ਯਾਰ।
ਹਾਂ,
ਫੰਡਰੇ ਚ ਗੱਬਣ ਆਪਾਂ, ਮੈਂ ਦੱਸਾਂ ਫੰਡਰ ਕਰਕੇ ਦੇਣੀ ਐ ਇਹਨੂੰ, ਅੱਗੇ ਇਹਦੇ ਕਰਮ ਨੇ।
ਉਹ ਬਚੀ
ਫਸਣ ਦੇ ਯਾਰ, ਤੇ ਕੀ ਲੈਣਾ? ਕੁਛ ਨਹੀਂ ਹੁੰਦਾ ਮਾ, ਕੁਛ ਨਹੀਂ ਹੁੰਦਾ, ਫਸੀ ਜਾਣ ਦੇ ਨੂੰ।
ਪਸ਼ੂ ਲੈ ਕੇ ਬੰਦਾ ਫਸਦਾ ਨਹੀਂ ਹੁੰਦਾ ਯਾਰ।
ਠੀਕ ਆ ਨੇ ਮੈਂ ਯਾਰ, ਉਦੋਂ ਬਾਅਦ ਨਹੀਂ ਫੰਡਰ ਭੇੜ।
ਹਾਂ ਦੱਸ। ਉਹ ਖੜ ਜਾ ਬਈ, ਨਿਚੋੜ ਕਰਨ ਦੇ ਮੈਨੂੰ।
ਨਹੀਂ ਮਹਾ।
ਤੂੰ ਐਂ ਦੱਸ ਵੀਰੇ, ਮੈਨੂੰ ਰਸਤਾ ਦੱਸ ਦੇ, ਇੱਕ ਚ ਕਿੰਨੇ ਦੀ ਵੇਚਣੀ ਹੈ
ਹਾਂਜੀ ਹਾਂ, ਚੱਲ ਪੂਰੇ ਤੀਹ ਦੀ ਲੈ ਜਾ ਯਾਰ,
ਭੇਡ? ਵੇਚਣੀ ਹੈ? ਕੱਚਾ ਮੁੱਲ ਨਾ ਲਵਾਂ ਮੈਂ ਮੈਥੋਂ, ਇੱਕ ਚ ਨਿਮੇੜ ਕੇ ਜਾਊਂ।
ਪੱਕਾ ਲਾ ਦੇ, ਹਮੇੜ ਦੇ
ਚਾਹੇ ਜਮੀ ਜ਼ੀਰੋ ਫੰਡਰ ਹੈ, ਚਾਹੇ ਚੂਹੇ ਗਵੇ, ਕੁਛ ਵੀ ਆ, ਰੱਬ ਨੂੰ ਪਤਾ, ਸਾਨੂੰ ਨਹੀਂ ਪਤਾ।
ਚਾਹੇ ਯਾਰ। ਹਾਂ ਆ ਠੀਕ ਆ ਗੱਲ ਤਾਂ।
ਪੂਰੀ ਭੇਡ ਦੇ ਤੂੰ ਪੂਰੀ ਵੀਹ ਹਜ਼ਾਰ ਦੀ ਲੈ, ਕੋਕੇ ਲਾਤੇ।
ਨਹੀਂ ਜੀ ਨਹੀਂ,
ਆ ਜਾ ਫਿਰ, ਇਦੋਂ ਬਾਅਦ ਨਹੀਂ ਬਾਈ।
ਚਲਾ
ਹੁਣ ਤੇਰੀ ਮਰਜ਼ੀ ਹੈ,
ਨਹੀਂ ਬਾ ਕੋਈ ਨਹੀਂ,
ਚਲਾ ਆਪਣੇ ਰਾਜੂ,
ਹਾਂ,
ਕੋਕੇ ਲਾਤੇ, ਸਮਾਂ ਵਿਚਾਰ ਲੈ।
ਨਹੀਂ ਕੋਕੇ ਲੱਗੇ ਨਹੀਂ ਮਹਾ। ਚੀਜ਼ ਵੀ ਦੇਖ,
ਚੀਜ਼ ਨੂੰ ਨਿਰੀ ਪੁਰੀ ਨੂੰ ਕੀ ਕਰੂਗਾ ਜੇ ਢਿੱਡੋਂ ਨਾ ਫੁੱਟੀ?
ਢਿੱਡੋਂ ਫੁੱਟੂ, ਸਭ ਕੁਛ ਫੁੱਟੂ।
ਉਹ ਲੈ, ਹਜੇ ਕੀ ਪਤਾ ਯਾਰ
ਅਸਲ ਤਾਂ ਤਿੰਨ ਮਹੀਨੇ ਤੋਂ ਬਾਅਦ ਹੀ ਪਤਾ ਲੱਗਦਾ
ਬਾੜਾ ਇਹਦਾ ਹੀ ਭਰਿਆ ਖੜਾ ਕੱਲੀ ਦਾ,
ਚੱਲ ਬਸ।
ਹੈ।
ਬਾੜਾ ਮਹਾ ਇਹਦਾ ਕੱਲੀ ਦਾ ਹੀ ਭਰਿਆ ਖੜਾ।
ਉਹ ਚੱਲ ਕੋਈ ਨਹੀਂ, ਤੇਰੇ ਬਾੜੇ ਕਈ ਭਰ ਜਾਣ, ਮੈਂ ਤਾਂ
ਐ ਤਾਂ ਰੰਗ ਲਾਉਂਦੀ ਐ।
ਹਾਂ
ਕਹਿਣਾ ਰੱਬ ਦੀ ਰਹਿਮਤ ਹੋ ਜੇ ਤੇਰੇ ਤੇ।
ਹੈਲੋ ਰਾਜਦੀਪ, ਐਂ ਕਰ, ਗੱਡੀ ਠੰਡੀ ਕਰ
ਮਹਾਰਾਜ ਸੁੱਖ ਸ਼ਾਂਤੀ ਰੱਖ।
ਬਾ ਵੱਡੀ ਗੱਲ ਤਾਂ ਆਹ।
ਦੇ ਦੇ ਪੈਸੇ ਬਹੁਤ ਨੇ, ਵੱਟ ਲੈ,
ਤੇ ਮੈਂ ਚੱਲ ਕੇ ਰੋਟੀ ਖਾਣੇ ਚੰਗਾ,
ਨਹੀਂ ਮਹਾ ਥੋੜੇ ਆ,
ਵੱਟ ਲੈ,
ਡਾਕਟਰ ਨੂੰ ਵੀ ਨਾਲ ਲੈ ਜਾ ਉੱਥੇ।
ਨਹੀਂ ਮਹਾ।
ਉਹ ਵੱਟ ਲੈ, ਵੱਟ।
ਚੱਲ ਫਿਰ ਆ ਜਾ।
ਖੜ ਜਾ ਨਿੰਮਿਆ, ਖੜ ਜਾ। ਆਸ਼ਕ ਦੀ ਅੱਖ ਬਣਾ ਕੇ ਛੱਡੂੰਗਾ। ਹੋ ਮਾਲ ਪੂੜਿਆਂ ਵਾਂਗੂ ਆਲੂ ਦੇ ਪਰੌਂਠੇ ਪਕਾ ਕੇ ਛੱਡੂੰਗਾ।
ਹੂੰ ਪਕਾ ਦੇ ਫਿਰ, ਮੈਂ ਕਦੋਂ ਕਹਿੰਦਾ ਨਾ ਪਕਾ।
ਹੁਣ ਇੱਕੇ ਦੱਸ ਦੇ ਮੈਨੂੰ ਵੀ ਕਿੰਨੀ ਦੇਣੀ ਹੈ, ਜੇ ਦੱਸ, ਐਵੇਂ ਅੜੀਆਂ ਹੀ ਨਾ ਕਰ।
ਅਠਾਈ ਦੀ ਲੈ ਜਾ, ਅਠਾਈ ਦੀ ਲੈ ਜਾ।
ਹੈਂ, ਜਮੀ ਬੇਦਮਾਗ ਹੋ ਗਿਆ, ਨਾਲੇ ਮੇਰਾ ਹੱਲ ਗਿਆ ਅੱਜ ਤੜਕੇ ਦਾ।
ਇੱਕ ਵੀਰੇ ਮਾੜ
ਮੇਰਾ ਤਾਂ ਸਹੀ ਆ, ਤੇਰਾ ਹਿੱਲ ਗਿਆ ਹੋਊ।
ਥੱਲੇ ਆ, ਥੱਲੇ, ਥੱਲੇ ਆ, ਥੱਲੇ, ਥੱਲੇ,
ਨਹੀਂ ਇਹ ਬਾਹਲਾ ਥੱਲੇ ਇੱਥੋਂ
ਨਹੀਂ ਮੈਂ ਬਸ।
ਥੱਲੇ ਆ, ਥੱਲੇ, ਥੱਲੇ ਆ, ਥੱਲੇ, ਥੱਲੇ।
ਹੋਰ ਹਜ਼ਾਰ ਘੱਟ ਦੇ ਦੀ, ਸਤਾਈ ਹੋ ਗਿਆ।
ਕਿੰਨੇ ਹੋ ਗਏ ਇਹ? ਸਤਾਈ। ਜਿਉਂਦਾ ਰਹਿ ਮੇਰੇ ਭਾਈ।
ਪੱਚੀ ਦੀ ਝਾਕ ਕਰਦਾ ਯਾਰ, ਤੈਨੂੰ ਮੈਂ ਦੱਸ ਦਿੰਦਾ।
ਪੱਚੀਆਂ ਪੁੱਚੀਆਂ ਤੇ ਕਿੱਥੇ ਚਾੜਾਂਗੇ ਆਪਾਂ ਇਹਨੂੰ?
ਹਾਂ,
ਨਾ
ਉਰਾਂ ਉਰਾਂ ਐ ਨਾ ਜਾ, ਬੈਗ ਨਹੀਂ ਖੋਂਦੇ ਤੇਰਾ।
ਨਾ ਮਹਾ
ਕਿੰਨੇ ਪੈਸੇ ਲਾਤੇ
ਵੀਹ ਲਾਤਾ ਹੁਣ ਥੋੜਾ ਹੈਗਾ ਯਾਰ।
ਇਹ ਬੈਗ ਨੇ ਤਾਂ ਪਰਸੋਂ ਮੈਂ ਮਰਵਾਤਾ ਤੇ ਸਮਾਈ ਕੀ ਗੱਲ ਪੈ ਗਈ ਮੇਰੇ ਮਸਾ ਪਿੰਡ ਚੜਾਇਆ ਨੇਮ ਹੈ
ਯਾਰ ਰਾਜੂ? ਪੈਸੇ ਦਾ ਰਾਜੂ ਪੈਸੇ ਤਾਂ ਜਾਇਜ਼ ਲੱਗ ਗਏ ਯਾਰ,
ਨਹੀਂ ਫਿਰ ਕੋਈ ਨਹੀਂ,
ਪੂਰਾ ਵੀਹ ਹਜ਼ਾਰ ਲਾਤਾ।
ਹੋਰ ਦੱਸ ਕੀ ਕਰ ਦਈਏ? ਕੱਚੀ ਹੈ ਨਾ ਹਜੇ
ਕੋਈ ਨਹੀਂ, ਪੱਕ ਜੂ ਜਿੱਦੇ ਪੱਕ ਗਈ ਉਹਦੇ ਲੈ ਲਿਓ ਯਾਰ।
ਉਹਦੇ ਬਰਾਬਰ ਗੱਲ ਸੁਣ, ਉਹਦੇ ਬਰਾਬਰ ਦੀ ਲੈ ਲਈ ਸੀ ਗੱਡੀ ਭੇਡ ਸੀ, ਵੀਹ ਤੈਂ ਲਾਇਆ ਸੀ ਮੇਰੇ ਕੋਲੇ,
ਉਹ ਚੌੜੇ ਹੋ ਜਾਓ, ਭੇਡ ਦੇਖਣ ਦੋ, ਭੇਡ ਦੇਖਣ ਦੋ ਯਾਰ।
ਫੇਰ। ਹਾਂ
ਬਰਾਬਰ ਦੀ ਲੈ ਲਈ ਸੀ।
ਪਤਾ ਮੈਨੂੰ ਇੱਕ ਭੇਡ ਦੇ ਤੇਰੀ ਤੇ ਮੈਂ ਲਾਤੇ ਤੇ ਬਹੁਤ
ਓਏ ਉਹ ਦੂਜੀ ਭੇਡ ਨਾਲ ਤੜਕੇ ਚ
ਫੇਰ ਫੇਰ ਨਾਲ ਬਰਾਬਰ ਦੀ ਲੈ ਲਈ ਤੀ, ਤੂੰ ਕੱਲੀ ਤੇ ਲਾਈ ਯਾਰ।
ਰੁਪਈਏ ਚਿੱਟੇ ਮੂੰਹ ਦੀ ਤੇ
ਹੁਣ ਬਹੁਤ ਹੋ ਗਏ ਬਾਈ, ਹੁਣ
ਉਹ ਚੀਜ਼ ਤੇ ਲੱਗਦੇ ਆ ਬਾਈ।
ਸਾਡੇ ਵੀਹ ਦੀ ਦਿੰਨਾ।
ਚੀਜ਼ਾਂ ਹੀ ਨੇ ਬਾਈ।
ਨਹੀਂ ਦਿੰਦਾ
ਖਸਮਾ ਕੁਸਤਾ ਘਟ ਜਾ, ਕੁਛ ਮੇਰਾ ਵੀ ਕਮਿਸ਼ਨ ਬਣ ਜੇ ਤੇਰੇ ਕੰਨੀ
ਮੈਂ, ਬਹੁਤ ਘਟ ਗਿਆ ਮਹਾ। ਕਮਿਸ਼ਨ ਤਾਂ ਬਣਾ ਲਈ, ਕੋਈ ਨਹੀਂ
ਨਾ। ਪਿੱਛਾ ਜਾਂ ਮਰੋੜ ਗਿਆ ਜੇ ਨਾ ਭਾਈ ਰਾਜੂ ਅਸੀਂ ਨਹੀਂ ਦਿੰਦੇ।
ਨਾ,
ਹਾਂ, ਕਿਤੇ ਉਹੀ ਲਾ ਦੇ ਜਿੰਦੇ।
ਐਂ ਤਾਂ ਨਹੀਂ ਕਰਦੇ। ਜਿੰਦੇ ਦਾ ਕਾਹਨੂੰ ਲਾਉਣੇ ਆ,
ਦਸ ਦਸ ਸੱਚ ਤੋਲ।
ਕਿੰਨੇ ਲਾਦਾ ਤੈਂ?
ਸੱਚ ਹੀ ਤੋਲਤਾ ਹੁਣ ਮੈਂ ਤਾਂ ਤੈਨੂੰ।
ਸਾਢੇ ਵੀਹ,
ਇੱਕੀ ਹਜ਼ਾਰ ਦੀ ਪੁੱਛ ਲੈ, ਦੂਬਾ ਮੇਰੇ ਹੱਥ ਖੜੇ ਨੇ
ਇੱਕੀ ਦੀ।
ਉਹ ਚੱਲਿਆ ਉਹਦਾ ਬਸ
ਬਸ।
ਖੜ
ਉਹਨੇ ਉਹਨੇ ਨਾ
ਮੈਂ
ਜਾ ਖੜ ਜਾ ਖੜ ਜਾ
ਕੋਈ ਨਾ ਨਾ ਉਦੋਂ ਬਾਅਦ
ਨਹੀਂ ਦੂਬਾ, ਮੈਂ ਨਹੀਂ ਲਾਉਂਦਾ ਫੜ ਮੈਂ ਕਹਾਂ ਬਾਈ।
ਖੜ ਜਾ ਨਿੰਮਿਆ।
ਨਹੀਂ ਨਹੀਂ ਉਹ
ਓਏ ਭੇਡ ਲੈ ਕੇ
ਨਹੀਂ ਮੈਂ ਕਿਹਾ ਮੈਂ ਮੈਂ ਨਹੀਂ, ਮੈਂ
ਨਹੀਂ ਲੈਣੀ, ਉਹ
ਦਊਂ, ਭੇਡ ਲੈ ਕੇ।
ਦੂਬਾ ਪੈਸਾ
ਨਹੀਂ ਲੈਣੀ, ਉਹ ਨਹੀਂ
ਓਏ
ਨਹੀਂ ਪਾਉਂਦਾ ਮੈਂ।
ਲੈਣੀ ਹੁਣ ਉਹਨੇ ਨਹੀਂ ਲੈਣੀ।
ਖੜ ਜਾ ਖੜ ਜਾ, ਭੱਜਣਾ।
ਨਹੀਂ ਪਾਉਂਦਾ ਮੈਂ, ਪੈਸਾ ਨਹੀਂ ਪਾਉਂਦਾ
ਓਏ
ਓਏ ਰਾਜੂ,
ਦੂਬਾ।
ਮੈਂ ਪਾਉਂ
ਆ ਬਾਈ
ਓਏ ਰਾਜੂ
ਪਰਸੋਂ।
ਮੈਨੂੰ ਪਤਾ ਯਾਰ।
ਕਾਹਨੂੰ ਧੱਕਾ ਕਰਦਾ?
ਓਏ ਉਰੇ ਆ, ਖੜ ਜਾ ਯਾਰ।
ਹੁਣ ਨਹੀਂ ਪਾਉਣਾ।
ਓ ਯਾਰ ਉਹ ਤਾਂ ਵੀਹ ਦੀ ਕਹਿੰਦਾ ਸੀ ਰਾਜੂ, ਵੀਹ ਦੀ ਕਹਿੰਦਾ ਸੀ।
ਓਏ ਖੜ ਜਾ। ਲੈ ਓਏ ਭੇਡ ਵੇਚੂੰਗਾ, ਭੇਡ ਵੇਚੂੰਗਾ। ਲੈ ਭੇਡ ਵੇਚਤੀ। ਆ ਜਾ ਆ ਜਾ, ਮੁੜ ਕੇ ਮੁੜ ਤੈਨੂੰ।
ਓਏ ਯਾਰ ਹਟਦਾ ਨਹੀਂ ਹੈਗਾ ਇਹ।
ਓਏ ਐ ਕਰ,
ਕੀ ਹੈ?
ਭਾਈ ਇੱਕੀ ਤੋਂ ਬਾਅਦ ਉਹ ਕਹਿੰਦਾ ਮੇਰੇ ਪੁੱਗਦੇ ਨੇ।
ਮੈਂ ਤੇ ਇੱਕੀ ਤੋਂ ਬਾਅਦ ਨਹੀਂ ਪੰਜੀ ਨਹੀਂ ਚੱਲ ਸਕਦਾ, ਆਪਾਂ ਸਿੱਧੀ ਗੱਲ ਹੈਗੀ।
ਓਏ ਕਾਲੇ ਕੁੱਤੇ ਦੀ ਪੂੰਛ।
ਨਹੀਂ ਫਿਰ ਰਹਿਣ ਦੇ, ਧੱਕਾ ਕਾਹਨੂੰ ਕਰਨਾ ਰਾਜੂ?
ਓਏ ਓ ਰਿਆ ਓ ਰਿਆ,
ਆਹੋ, ਕਾਹਨੂੰ ਧੱਕਾ ਕਰਨਾ?
ਰਹਿਣ ਦੇ, ਤੂੰ ਕਾਹਤੋਂ ਧੱਕਾ ਕਰੀ ਜਾਂਦਾ?
ਓਏ ਖੜ ਜਾ ਯਾਰ, ਓਏ ਖੜ ਜਾ ਯਾਰ।
ਖੜੇ ਤੂੰ ਬਾਅਦ
ਚੀਜ਼ਾਂ ਚੀਜ਼ ਚੰਗੀ ਤੇ ਮੁੱਲ ਲਾਉਂ।
ਉਹ ਧੱਕਾ ਕਾਹਨੂੰ ਕਰਨਾ ਰਾਜੂ, ਰਹਿਣ ਦੇ ਫਿਰ।
ਉਹ ਸਤਾਰਾਂ ਅਠਾਰਾਂ ਤੋਂ ਕਹਿੰਦਾ ਵੱਧ ਨਹੀਂ ਚੱਲਦਾ ਜੀ,
ਓਏ ਚੰਗੀ ਚੀਜ਼ ਤੇ ਮੁੱਲ ਲਾਉਂ।
ਸਤਾਰਾਂ ਅਠਾਰਾਂ
ਫੰਡਰ ਆ ਨਾ।
ਖੜ ਜਾ ਓਏ, ਭੇਡ ਵੇਚਾਂਗੇ।
ਨੂੰ ਇਹੋ ਜਿਹੀਆਂ ਕਦੋਂ ਮਿਲਦੀਆਂ ਚੀਜ਼ਾਂ ਯਾਰ?
ਤੂੰ ਹੁਣ ਮੈਂ- ਮੇਰੀ ਗੱਲ ਸੁਣ।
ਉਹ ਇਹ ਕੱਚੀ ਆ ਵੀਰੇ,
ਉਹ ਕੱਚੀ ਆ ਤੇ ਕੋਈ ਨਹੀਂ, ਪੱਕੂਗੀ ਵੀ।
ਓਏ ਗੱਲ ਸੁਣ, ਭੇਡ ਵੇਚੂੰਗਾ, ਤੂੰ ਵੀ ਉਤਰੇ ਥੱਲੇ ਪੌੜੀ।
ਉੱਤਰਦਾ ਗਿਆ ਮੈਂ ਤਾਂ ਹੁਣ, ਬਹੁਤ ਉੱਤਰ ਗਿਆ ਰਾਜੂ।
ਉਹੀ ਕਰੀ ਫਿਰਦਾ ਬਾਲਟੀ ਚੌੜੀ।
ਬਾਲਟੀ ਚੌੜੀ ਕਿਉਂ ਕਰੀ ਫਿਰਦਾ ਯਾਰ?
ਵੇਚਦੇ ਆ ਮਾੜੇ ਮੋਟੇ ਨਾ, ਮਾੜੇ ਮੋਟੇ ਨਾ।
ਵੇਚ ਦੇ, ਵੇਚ ਦੇ, ਮਾੜੇ ਮੋਟੇ ਨਾਲ ਨਹੀਂ ਹੋਣੀ।
ਕਿਉਂ ਗਾਹਕ ਨੂੰ ਤੜਕਿਆ ਫਿਰ ਐ ਤਾਂ ਹੁਣ ਭੱਜਿਆ ਜਾਂਦਾ ਉਹ ਵਿਚਾਰਾ।
ਸਾਢੇ ਵੀਹ ਤੋਂ ਲਾਇਆ ਨਾ ਉਹਨੇ,
ਭੱਜ ਲੈਣ ਦੇ, ਕੋਈ
ਓਏ
ਪੰਜ ਸੌ ਆਪਦੇ ਕੋਲੋਂ ਵਾਧਾ
ਨਹੀਂ।
ਉਹ ਜੱਟ ਐ, ਉਹਨੂੰ ਪਤਾ ਨਹੀਂ।
ਨੇ।
ਅਸਲੀ ਬੰਦਾ ਨਹੀਂ ਰੁਪਈਏ ਲਾਉਂਦਾ ਤੀ,
ਉਹ ਕੋਈ ਨਹੀਂ, ਪਤਾ ਕਿਉਂ ਨਹੀਂ
ਹਾਂ
ਅਸਲੀ ਬੰਦਾ ਰੁਪਈਏ ਨਹੀਂ ਲਾਉਂਦਾ ਤੀ।
ਹੂੰ
ਉਹ ਨਾੜੀ ਐ, ਇੰਨੇ ਰੁਪਈਏ ਲਾਤੇ।
ਨਹੀਂ ਮਹਾ
ਦੇਣੀ ਐ ਭੇਡ?
ਜੇ ਉਹਨੂੰ ਮੋਰੇ ਚੀਜ਼ ਦਿੰਦੀ ਆ ਤਾਈਆਂ ਲਾਉਂਦਾ।
ਸਮਝ ਕਰ,
ਫੜੀ ਪਿੱਛੇ ਲੈ ਬਸ ਵੇਚਤੀ। ਚੁੱਪ ਕਰ, ਚੁੱਪ ਕਰ ਜਾ।
ਬੋਲ। ਹਾਂ
ਪੂਰੀ ਬਾਈ ਹਜ਼ਾਰ ਦੀ ਦੱਬ ਲੈ ਮੁੱਠੀ। ਚੱਲ, ਬੋਲ ਦੇ ਵਾਹਿਗੁਰੂ।
ਆ ਜਾ ਮਾਰ।
ਓਏ ਆ ਜਾ ਨਿੰਮੇ, ਓਏ ਨਿੰਮੇ, ਓਏ ਨਿੰਮੇ, ਓਏ ਨਿੰਮੇ।
ਨਿੰਮਾ ਤਾਂ ਗਿਆ ਉਹ ਤਾਂ, ਉਹ ਨਿੰਮਾ ਗਿਆ ਬਾਈ ਤੇ।
ਹਾਂ
ਬੜੇ ਚੇਲੇ ਤਿਆਰ ਕਰਤੇ ਮੈਨੇ। ਲੈਤੀ ਭਾਈ ਭੇਡ।
ਤਾਂ ਸਾਢੇ ਵੀਹ ਕਿਹਾ ਸੀ, ਮੈਂ ਤੈਨੂੰ ਇੱਕੀ ਕਹਿੰਦਾ ਚੱਕ।
ਗੱਲ ਸੁਣੋ ਚੌਧਰੀ, ਜੇ ਤੂੰ ਨਹੀਂ ਇੱਕੀ ਹਜ਼ਾਰ ਦੇ ਦੇ, ਮੇਰੇ ਪੱਲਿਓਂ ਮੈਂ ਅੱਜ ਜੇਬ ਦਾ ਖਜ਼ਾਨਾ ਹਜ਼ਾਰ ਤੇਰੇ ਪਿੱਛੇ ਚੇਂਜ ਮਾਰ।
ਆਏ ਨਾ ਕਿਹਾ ਕਰ ਰਾਜੂ ਓਏ।
ਓਏ ਨਹੀਂ ਗੱਲ ਹੁੰਦੀ ਯਾਰ,
ਆਹੋ ਤੂੰ ਐਵੇਂ
ਕੁਛ ਨਹੀਂ ਹੁੰਦਾ, ਮੇਰੀ ਗੱਲ ਤੇ ਫੁੱਲ ਚੜਾ।
ਐਂ ਕਰਦੇ ਕਰਦੇ ਚੀਜ਼ ਮੈਂ ਗੱਲ
ਸਵਾਦ ਨਹੀਂ ਆਉਂਦਾ।
ਮੈਂ ਲੈਤੀ, ਮੈਂ ਲੈਤੀ, ਮੈਂ ਲੈਤੀ
ਨਹੀਂ ਗੱਲ ਤੇ ਤੂੰ ਦੋ ਹਜ਼ਾਰ ਲੈ ਲੈ ਨਾਲ। ਇਹ ਰੇਟ
ਅਗਲੇ ਤੋਂ
ਭੇਡ।
ਖਰਾਬ ਹੁੰਦੇ ਨੇ ਚੀਜ਼ਾਂ ਦੇ
ਨਾ ਰੇਟ ਨਹੀਂ ਖਰਾਬ ਹੁੰਦੇ।
ਅਗਲੇ ਤੋਂ ਵਾਜਬ ਰੇਟ ਲਓ ਨਾ।
ਇਹ ਭੇਡ ਲੈਤੀ ਤੈਨੂੰ ਬਾਈ ਹਜ਼ਾਰ ਦੀ, ਬਾਕੀ ਛੋੜ ਕਰਾਉਂਗਾ ਬਾਈ ਤੋਂ ਖੁੱਲੇ ਦਿਲ ਨਾਲ।
ਤੇ ਰੇਟ ਖਰਾਬ ਹੁੰਦੇ ਨੇ ਨਾ। ਇੱਕੀ ਦੀ
ਨਾ ਬਸ ਰਹਿਣ ਦੇ ਰਾਜੂ, ਦੇਣੀ ਨਹੀਂ ਯਾਰ।
ਉਹ ਛੋੜ ਤੂੰ ਹੀ ਰੱਖ ਲਈ, ਛੋੜ ਤੂੰ ਹੀ ਰੱਖ ਲਈ, ਇਹ ਵੀ ਵਾਦਾ ਤੇਰੇ ਨਾਲ, ਜਿੰਨੀ ਮਰਜ਼ੀ ਕਰਾ ਲਾ ਰੱਖ ਲਾ।
ਉਹ ਰਹਿਣ ਦੇ ਰਾਜੂ, ਛੱਡ ਦੇ ਭੇੜਿਆ, ਛੱਡ ਦੇ।
ਫਿਰ ਇਹ ਗੱਲ ਨਾ
ਹੈਲੋ ਹੈਲੋ ਇੱਕ ਮਿੰਟ ਰੁਕ ਜਾ, ਕੋਈ
ਨਾ ਨਹੀਂ ਯਾਰ, ਛੱਡ ਦੇ।
ਖੜ ਜਾ ਯਾਰ,
ਪੂਰਾ ਵੀਹ ਹਜ਼ਾਰ ਦੀ ਬਾਈ ਮਿਲੂ ਤੈਨੂੰ,
ਨਾ ਕੋਈ ਨਾ, ਚੱਲ ਠੀਕ ਆ ਠੀਕ ਆ ਠੀਕ।
ਤੈਨੂੰ ਤਾਂ ਪੈਸੇ ਦੇ ਕੇ ਜਾਣਗੇ ਐ ਜੇ ਇਹਨੇ ਜਵਾਨ ਕਰਤੀ ਯਾਰ, ਐ ਤਾਂ ਨਹੀਂ
ਬਾਈ ਦੀ ਭੇਡ ਦੇ। ਇਹ ਮੇਰੀ
ਹਾਂ
ਭਜਦੇ
ਜ਼ਬਾਨ ਦਾ ਸਟਾਰ ਨੇ
ਹਾਂ
ਨਹੀਂ, ਜੇ ਕੋਈ
ਐ
ਸਾਰੇ ਲੋਕ
ਗਾਹਕ
ਤਾਂ ਜੇ ਜੇ
ਮੇਰੇ।
ਸਾਨੂੰ ਕੋਈ ਚੱਕਰ ਨਹੀਂ ਯਾਰ।
ਤੀਹ ਕਹਿੰਦੀ ਤੀਹ ਦੀ ਵੀ ਹੋ ਗਈ।
ਗੱਲ ਸੁਣ, ਦੁਨੀਆ
ਹਾਂ
ਹੋਰ ਦੱਸ, ਐ ਨਹੀਂ ਗੱਲ ਹੈਗੀ,
ਮੇਰੀ ਗੱਲ ਨਹੀਂ ਮੋੜਦੀ।
ਆਏ ਥੋੜੋ ਆ।
ਇਹ ਮੇਰੇ ਇਹਦੇ 'ਚ ਬੇਇੱਜ਼ਤੀ ਹੋਊਗੀ, ਅਗਲਾ ਰਾਜੂ ਨੇ ਮੁੱਲ ਲਾਤਾ ਭੇਡ
ਐ ਨਹੀਂ ਗੱਲ ਹੈਗੀ,
ਨਹੀਂ
ਛੱਡਤੀ।
ਐ ਨਹੀਂ ਗੱਲ।
ਠੀਕ ਆ ਗੱਲ।
ਮੈਨੂੰ ਸਟਾਰ ਕੌਣ ਕਹੂ ਪੰਜਾਬ ਦੇ ਵਿੱਚ? ਮੈਂ ਪੱਲਿਓਂ ਖਰਚਾ ਕਰ ਦੂੰਗਾ।
ਬਸ
ਹਾਂ, ਗੁਰੂ ਪੀਰ ਉਸਤਾਦਾਂ ਦਾ ਚੰਡਿਆ ਹੋਇਆ ਮੈਂ ਤਾਂ ਮੰਡੀਆਂ 'ਚ ਦੁਨੀਆ 'ਚ ਖੜਾ ਨਹੀਂ।
ਬਾ ਹੋ ਗਈ, ਹੋ ਗਈ।
ਮੈਨੂੰ ਘੇਰਨ ਵਾਲੇ ਝੰਡੀ ਬਹੁਤ ਨੇ। ਹਾਂ, ਪਾਲੀ ਵੀ ਬਹੁਤ ਸਟਾਰ ਨੇ ਮੈਨੂੰ ਘੇਰਨ ਵਾਲੇ। ਮੈਂ ਕੋਈ ਰੱਬ ਨਹੀਂ ਹੈਗਾ, ਪਰ ਮੇਰੀ ਜਿਉਂਦੇ ਰਹਿਣੇ ਮੰਡੀਆਂ ਦੇ ਕਲਾਕਾਰ ਜਿਨ੍ਹਾਂ ਨੇ ਮੰਡੀਆਂ ਚਲਾਈਆਂ ਨੇ ਤੇ ਸਾਰੀਆਂ ਦੁਨੀਆ ਕੰਮਾਂ ਤੇ ਲਾਤੀਆਂ, ਗਰੀਬ ਅਮੀਰ ਜੱਟ ਜ਼ਿਮੀਂਦਾਰ।
ਬਣਾਈ
ਤੇ ਬਹੁਤ ਮੈਂ ਇਹਨਾਂ ਦਾ ਧੰਨਵਾਦ ਕਰਦਾ ਮੰਡੀਆਂ ਚਲਾਉਣ ਵਾਲਿਆਂ ਦਾ।
ਕੀ ਹਾਲ ਆ? ਲੈ ਆਇਆ ਨੀ ਪੜਾ।
ਬਹੁਤ ਧੰਨਵਾਦ ਬਾਈ।
ਸਤਿ ਸ੍ਰੀ ਅਕਾਲ। ਸਾਡੇ ਭੇਡਾਂ ਦੇ ਸਟਾਰ ਆ ਗਏ, ਦਰਸ਼ੀ ਲੱਖੇ ਵਾਲੀਆ ਜੀ ਆਇਆਂ ਆਖਦੇ ਆ ਜਿਹਨੂੰ ਕਿ ਹਾਂ ਜਿਹਨੇ ਬੂਟੇ ਪੰਜਾਬ ਦੇ ਵਿੱਚ ਲਾਤੇ, ਜਿਹਨੇ ਪੰਜਾਬ ਦੇ ਵਿੱਚ ਬੂਟੇ ਲਾਤੇ, ਗੰਗਾ ਪਾਰੀ ਜਮਨਾ ਭੇਡਾਂ ਦੇ, ਜਮਨਾਪੁਰੀ ਭੇਡਾਂ ਦੇ।
ਇਹਦੇ ਬੂਟੇ ਲਾਏ ਵਾ ਰੱਖੀ ਰੱਖੇ ਵਾਲੀ ਦੇ। ਇਹਦੀ ਦੇਣੀ ਆ ਸਾਰੀ।
ਕਹਿੰਦੇ ਦਰਸ਼ੀ ਨੇ ਲਈਆਂ ਭੇਡਾਂ, ਦੇਖ ਰੱਬ ਦੀਆਂ ਖੇਡਾਂ, ਕਰਦੇ ਲੋਕ ਚਹੇਡਾਂ।
ਹਾਂ,
ਪਾਤੀ ਦਰਸ਼ੀ ਨੇ ਕੋਠੀ ਬੜੀ ਉੱਚੀ ਤੇ ਲੰਬੀ, ਪਾਤੀ ਵੀ ਟੋਭੇ ਦੇ ਕਿਨਾਰੇ, ਕਹਿੰਦਾ ਲੈਂਦਾ ਮੌਜ ਬਹਾਰੇ।
ਆਹਾ ਹਾ, ਬੜੀ ਹਾਂ, ਪਾਤੀ ਪਾਤੀ ਲੈਂਦਾ ਲੈਂਦਾ।
ਹਾਂ ਬਾਈ, ਇਹ ਤੇਰੀ ਭੇਡ ਦਾ ਸੌਦਾ ਸਾਡੇ ਤਰਸੇਮ ਬਾਈ ਜੀ ਦੀ ਵੀਡੀਓ ਤੇ ਬਣ ਗਿਆ ਤੇ
ਚਲੋ ਠੀਕ ਆ ਬਈ, ਚਲੋ।
ਠੀਕ ਹੈ ਜੀ,
ਧੰਨਵਾਦ ਸਾਡੇ ਯੂਟਿਊਬਰਾਂ ਦਾ ਸਾਰਿਆਂ ਦਾ। ਤੇ ਆਹ ਤੁਹਾਡੀ ਸਾਈ ਲਈ ਮੰਨ ਵਾਸਤੇ ਪੰਜ ਸੌ ਦਾ ਲੋਟ ਬਾਈ ਦਾ, ਬਾਈ ਹਜ਼ਾਰ ਤੈਨੂੰ ਮਿਲ ਜੂ, ਛੋੜ ਬਾਈ ਦਾ ਮਾਨਤਾਨ ਕਰਦੀ,
ਠੀਕ ਹੈ,
ਕਰਦੀ ਖੁਸ਼ ਹੋ ਕੇ ਜਿਹੜੀ ਮਰਜੀ।
ਤੈਨੂੰ ਰੁਪਈਏ ਮਿਲ ਜਾਣਗੇ, ਨਿੰਮਾ ਜੀ ਭੇਡ ਲੈ ਜਾਣਗੇ।
ਆਹੋ, ਦਵਾਂ ਨੀ ਮੈਂ ਦਵਾਂ।
ਜੱਟ ਦਾ ਪੁੱਤ ਹੈ ਇਹ, ਮੁੱਕਰਦਾ ਨਹੀਂ ਹੈਗਾ। ਜਿਹੜੀ ਮੇਰੀ ਜ਼ਬਾਨ ਅਸਲ
ਕੋਈ ਗੱਲ ਨਹੀਂ।
ਮੇਰੇ ਕੋਲ ਤਾਂ ਫੋਨ ਚ ਨੇ ਆ ਪੈਸੇ ਲਈ ਲੈ।
ਵਿੱਚ ਤਾਂ ਮੇਰਾ ਜਿਉਂਦਾ ਰਹੇ ਚੜਦਾ ਪੰਜਾਬ, ਜਿਉਂਦਾ ਰਹੇ ਮੇਰਾ ਚੜਦਾ ਪੰਜਾਬ, ਮੇਰੀ ਕੋਈ ਨਹੀਂ ਥਲਦਾ ਪੰਜਾਬ ਦਾ ਬੰਦਾ। ਜਿਹੜੀ ਮੈਂ ਸੌਦੇ ਕਰਤੇ ਮੰਡੀਆਂ ਦੇ ਵਿੱਚ
ਬਾਇਨ ਕਿੰਨਾ ਹੋਰ ਰਾਜੂ?
ਇਹਦੇ ਚ ਫੜੋ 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 ਫੜੋ। ਅੱਜ ਤਰਸੇਮ ਜੀ ਮੰਨ ਕੇ ਚੱਲ ਵੀ ਭੇਡ ਹੈਗੀ ਅੱਸੀ ਪਚਾਸੀ ਕਿਲੋ
ਹਾਂ,
ਆ ਫੜ।
ਦੀ। ਕਿਉਂ ਨਿੰਮਾ ਜੀ ਆਰਾਮ ਤੋਂ?
ਸਹੀ ਹੈ।
ਕਿਉਂ ਦਰਸ਼ੀ ਪੁਰਾਣਾ ਕਲਾਕਾਰ ਹੈ, ਨਹੀਂ ਡਿੱਗਦੇ,
ਆ ਬਾਈ ਪੈਸੇ ਪੈਸੇ ਡਿੱਗ ਆ ਥੱਲੇ ਨਿਕਲੀ ਜਾਂਦਾ।
ਹਾਂ, ਅੱਸੀ ਪਚਾਸੀ ਕਿਲੋ ਦੀ ਹੈਗੀ ਯਾਰ।
ਨਹੀਂ ਡਿੱਗਦੇ, ਨਹੀਂ ਡਿੱਗਦੇ।
ਕੰਮੇ ਕਹਿਣ ਪੈਸੇ ਉਰੇ ਨੂੰ
ਪੈਸੇ ਗਿਣੋ ਬਾਈ ਤੁਹਾਡਾ।
ਅੱਸੀ ਪਚਾਸੀ ਕਿਲੋ ਦੀ ਆਰਾਮ ਸੇ ਭੇਡ ਹੈ ਜੀ।
ਹੂੰ।
ਇੱਥੇ ਨੂੰ ਹੋਰ ਇਹਨੂੰ
ਪਰ ਭੇਡ ਅੱਜ ਨਿੰਮੇ ਨੇ ਝੰਡੀ ਗੱਡਵੀਂ ਭੇਡ ਲੈ ਲਈ ਛਪਾਰ ਮੇਲੇ ਦੇ ਵਿੱਚ, ਜਮਨਾਪੁਰੀ ਭੇਡ ਪਿਓਰ ਅਸਲੀ।
ਪੂਰਾ ਬਾਈ।
ਤੇ ਮੇਰੇ ਬਾਈ ਇੱਕ ਨਿੰਮੇ ਦੇ ਨਾਂ ਤੇ ਤਾੜੀਆਂ ਲਾ ਦਿਓ ਜ਼ਰੂਰ।
ਤਾੜੀਆਂ ਲਾ ਲਓ ਬਈ, ਤਾੜੀਆਂ ਲਾ, ਤਾੜੀਆਂ ਤਾੜੀਆਂ ਲਾ।
ਸ਼ਾਬਾਸ਼। ਲਓ ਜੀ ਪੈਸੇ ਛੋਟੇ ਵੀ ਰਾਜਾ।
ਇਹ ਫਿਰ ਸਦੀਕ ਵਾਲੀ ਗੱਡੀ ਕੋਲ ਛੱਡ ਦਿੰਨੇ ਆ,
ਗਣਾ ਦੇ, ਗਣਾ ਦੇ, ਤੂੰ ਗਣਾ ਦੇ।
ਹਾਂ।
ਆਪਣੀ ਗੱਡੀ ਆਈ।